ਹਾਂਜੀ ਸਰ ਸਟਾਰਟ ਹਾਂ ਕੋਈ ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਦਰਸ਼ਨ ਸਿੰਘ ਵਾਸੀ ਟੈਂਟਰ ਉਹਨਾਂ ਕੋਲ ਇੱਕ ਕੰਪਲੇਂਟ ਮੂ ਦਿੱਤੀ ਗਈ ਸੀ ਤੇ ਕੋਈ ਹਰਿਆਣਾ 베ਸਡ ਗੈਂਗਸਟਰ ਦਾ ਨਾਮ ਲੈ ਕੇ ਉਹਨਾਂ ਨੂੰ ਕਾਲ ਹੋ ਰਹੀ ਸੀ ਐਕਸਟਰੈਸ਼ਨ ਕਾਲ ਹੋ ਰਹੀ ਸੀ ਜਿਹਦੇ ਵਿੱਚ 20 ਲੱਖ ਰੁਪਏ ਡਿਮਾਂਡ ਕੀਤਾ ਜਾ ਰਿਹਾ ਸੀਗਾ ਤੇ ਜਾਨਵਾਰ ਦੀਆਂ ਧਮਕੀਆਂ ਉਹਨਾਂ ਨੂੰ ਦਿੱਤੀਆਂ ਸੀ ਤਾਂ ਉਸ ਕੰਪਲੇਂਟ ਦੇ ਬੇਸ ਤੇ ਸੀ ਇੱਕ FIR ਨੰਬਰ 157 ਰਜਿਸਟਰ ਕੀਤੀ ਸੀ ਇਹ ਮੁੱਦਾ ਕਾਫੀ ਹਾਈਲਾਈਟ ਹੋਇਆ ਸੀ ਕਿਉਂਕਿ ਮੀਡੀਆ ਐਂਡ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਵੀ ਇਹ ਕਾਫੀ ਡਿਸਕਸ ਹੋਇਆ ਸੀ ਯਾਰ ਤੇ ਆਫਟਰ ਗੈਟਿੰਗ ਦੈਟ ਕੰਪਲੇਂਟ ਅਸੀਂ ਇੱਕ ਟੀਚ ਵਰਕ ਵਰਕ ਟੀਮਾਂ ਇਕੱਠੀਆਂ ਕੀਤੀਆਂ ਸੀਗੀਆਂ ਆ ਐਸਪੀ ਇਨਵੈਸਟੀਗੇਸ਼ਨ ਐਂਡ ਇਨਚਾਰਜ ਸੀਆਈਏ ਪਟਿਆਲਾ ਇਹਨਾਂ ਦੀ ਕਮਾਂਡ ਹੇਡ ਆ ਇਹਨਾਂ ਟੀਮਸ ਨੇ ਵਕ ਵਕ ਐਂਡਰਸ ਤੋਂ ਜਿਹੜੀ ਇਨਵੈਸਟੀਗੇਸ਼ਨ ਅਮਲ ਚ ਧਿਆਨ ਦੀ ਤੇ ਟੈਕਨੀਕਲੀ ਫੀਲਡ ਇਨਵੈਸਟੀਗੇਸ਼ਨ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਆ ਇਹ ਮਰਜ ਹੋਇਆ ਇਹਦੇ ਚ ਦੋ ਬੰਦਿਆਂ ਦੇ ਨਾਮ ਮਰਜ ਹੋਏ ਸੰਪ੍ਰੀਤ ਸਿੰਘ ਸਣੀ ਤੇ ਕਰੋਹਿਤ ਰਾਤ ਤੋਂ ਇਹ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜੋ ਸੰਪ੍ਰੀਤ ਹੈ ਇਹ ਦਰਸ਼ਨ ਸਿੰਘ ਦਾ ਰਿਸ਼ਤੇਦਾਰ ਹੈ ਤੇ ਰੋਹਿਤ ਐਂਡ ਸੰਪ੍ਰੀਤ ਆਪਸ ਚ ਕਾਫੀ ਪੁਰੇ ਫੈਂਡ ਨੇ 11-12 ਸਾਲ ਤੋਂ ਇਹਨਾਂ ਦੀ ਫ੍ਰੈਂਡਸ਼ਿਪ ਹੈ ਤੇ ਇਹ ਦੋਨੋਂ ਵਿਅਕਤੀ ਗੈਂਗਸਟਰ ਸਬੰਧੀ ਜਿਹੜੇ ਯੂਜ਼ਰਸ ਨੇ ਜਾਂ ਉਹਨਾਂ ਦੀ ਅਪਰਾਧਿਕ ਗਤੀਵਿਧੀਆਂ ਹੈਗੀਆਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਾਲਚ ਵਿੱਚ ਆ ਕੇ ਇਜ਼ੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਇੱਕ ਇਹ ਵਾਰਦਾਤ ਪਲਾਨ ਕੀਤੀ ਜੇ ਜੋ ਕਿ ਦਰਸ਼ਨ ਸਿੰਘ ਨੇ ਕੁਝ ਦਿਨ ਪਹਿਲਾਂ ਇੱਕ ਫੋਰਚਨਰ ਕਾਰ ਜਿਹੜੀ ਪਰਚੇਜ਼ ਕੀਤੀ ਸੀ ਤਾਂ ਉਹ ਇਹਨਾਂ ਨੂੰ ਲੱਗਿਆ ਸੰਪੀਤ ਸਾਨੀ ਨੂੰ ਕਿ ਇਤੋਂ ਪੈਸਾ ਅਸੀਂ ਕਾਲ ਕਰਕੇ ਜਾਂ ਅਪਰਾਧਿਕ ਕੋਈ ਪਲਾਨ ਕਰਕੇ ਅਸੀਂ ਇਤੋਂ ਪੈਸਾ ਕਢਵਾ ਸਕਦੇ ਹਾਂ ਤਾਂ ਉਸ ਦੇ ਚਲਦੇ ਦੋਨਾਂ ਨੇ ਪਲਾਨ ਕੀਤਾ ਆ ਬੜੇ ਸ਼ਾਤਰ ਕਿਸਮ ਦੇ ਅਗਰਕੀ ਸੀ ਇਹ ਹਰਿਆਣੇ ਦੇ ਵਿੱਚ ਗਏ ਹੈਗੇ ਆ ਹਰਿਆਣੇ ਦੇ ਵਿੱਚ ਉਹ हिसार ਕੋਲੇ ਫਰੇਮਵੇ ਸਟੇਸ਼ਨ ਤੋਂ ਇਹਨਾਂ ਨੇ ਇੱਕ ਮੋਬਾਈਲ ਚੋਰੀ ਕੀਤਾ ਉਸ ਤੋਂ ਕਾਲਸ ਕੀਤੀਆਂ ਐਕਸਟਰੈਸ਼ਨ ਦੀਆਂ 13 ਨੂੰ 13 ਸਤੰਬਰ ਨੂੰ ਇਹ ਕਾਲ ਜਿਹੜੀਆਂ ਹੋਈਆਂ ਹੈਗੀਆਂ ਦਰਸ਼ਨ ਦੇ ਮੋਬਾਈਲ ਤੇ ਤੇ ਆਫਟਰ ਥੈਟ ਇਹਨਾਂ ਨੇ ਮੋਬਾਈਲ ਫੋਨ ਵੀ ਡਿਸਟਰੋਏ ਕਰਦਾ ਤੇ ਨਾਲ ਹੀ ਇਹਨਾਂ ਨੇ ਜੁਰਮ ਨੂੰ ਲੁਕਾਉਣ ਵਾਸਤੇ ਇਹ ਵੀ ਪ੍ਰਯਾਸ ਕੀਤਾ ਕਿ ਜਿਹੜੀ ਕਾਲ ਹੈ ਉਹ ਰੋਹਿਤ ਵੱਲੋਂ ਕੀਤੀ ਜਾਵੇ ਰਾਜੂ ਸਰਪੀ ਦੀ ਜਿਹੜੀ ਆਵਾਜ਼ ਆ ਉਹ ਦਰਸ਼ਨ ਪਹਿਚਾਣ ਜਾਵੇ ਕਿਉਂਕਿ ਰੋਹਿਤ ਨੂੰ ਕਰੇ ਦਰਸ਼ਨ ਸਿੰਘ ਨਹੀਂ ਮਿਲਿਆ ਸੀਗਾ ਪਰ ਸਰਪੀ ਦਾ ਰਿਸ਼ਤੇਦਾਰ ਸੀ ਬਟ ਸਾਡੀ ਟੀਮ ਨੇ ਬੜਾ ਪ੍ਰੋਫੈਸ਼ਨਲੀ ਇਹਦੇ ਚ ਇਨਵੈਸਟੀਗੇਟ ਕੀਤਾ ਥੋਰੋਲੀ ਇਹਨੂੰ ਕੇਸ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹਨਾਂ ਦੇ ਰੋਲ ਜਿਹੜੇ ਹੈਗੇ ਆ ਉਹ ਸਾਡੇ ਔਨ ਰਿਕਾਰਡ ਸਾਨੂੰ ਅਸੀਂ ਐਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋਏ ਤੇ ਆਫਟਰ ਦੈਟ ਇਹਨਾਂ ਦੀ ਅਰੈਸਟ ਵਾਲੀ ਤੇ ਇਹਨਾਂ ਦੀ 28 ਇੱਕ ਨੂੰ ਸੀ ਅਰੈਸਟ ਪਾਈ ਹੈ ਹੁਣ ਸਾਡੇ ਕੋਲੋਂ ਪੁਲਿਸ ਰਿਮਾਰਡ ਤੇ ਇਹ ਕਿਸੇ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਰਹੇ ਸੀ ਤੋਂ ਉਹ ਅਸੀਂ ਪਤਾ ਕਰ ਰਹੇ ਆ ਕਿ ਉਹ ਜਸਟ ਨਾਮ ਹੀ ਲੈ ਰਹੇ ਸੀ ਜਾਂ ਉਹਨਾਂ 'ਚ ਇਹਦਾ ਕੋਈ ਸੰਬੰਧ ਹੈਗਾ ਜਾਂ ਉਹਨੂੰ ਵੀ ਕਿਨਾਂ ਵਿੱਚ ਇਨਵੋਲਵ ਕਿਨਾਂ ਵਤਨ ਕੀਤਾ ਗਿਆ ਸੀਗਾ ਤਾਂ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਐਕਟ ਕਰਦੇ ਹੋਏ ਸਾਡੀ ਟੀਮ ਨੇ ਇਹ ਵੱਡੀ ਜਿੱਤ ਸਫਤਤਾ ਜੀ ਹਾਸਲ ਉਹਨੇ ਪਹਿਲਾਂ ਵੀ ਕੋਈ ਮਾਮਲਾ ਦਰਜ ਨਹੀਂ ਨਹੀਂ ਪਹਿਲਾਂ ਇਹਨਾਂ ਦੇ ਖਿਲਾਫ ਕੋਈ ਮਾਮਲਾ ਸਰ ਹਰਿਆਣਾ ਬੇਸ ਗੈਂਗਸ ਕਿਹੜਾ ਹੈ ਜੀ ਇਸ ਤੇ ਤਾਂ ਨਹੀਂ ਕੋਈ ਸਪੈਸ ਕਪਿਲ ਲੰਦੂ ਨਾਮ ਦਾ ਕੋਈ ਗੈਂਗਸਟਰ ਹੈ ਜੋ ਹਰਿਆਣਾ ਦੇ ਵਿੱਚ ਐਕਟਿਵ ਹੈ ਹਰਿਆਣਾ ਵਿੱਚ ਉਹਦੇ ਖਿਲਾਫ ਅਪਰਾਧਿਕ ਮਾਮਲੇ ਲੱਗੇ ਆ ਤਾਂ ਉਹ ਸੰਪੀਤ ਸੰਨੀ ਬੇਸਿਕਲੀ ਹੈ ਜਿਹੜਾ ਨਾਮ ਲਿਆ ਸੀਗਾ ਉਹਦੇ ਹੀ ਇਹ ਪਲਾਨ ਸੀ ਧ੍ਰੋਤੀ ਕਿਨੀ ਮੰਗੀ ਸੀ ਸੰਨੀ ਲੱਖ ਦੀ ਟੋਟਲ ਰਕਮ ਨੇ ਧ੍ਰੋਤੀ ਮੰਗ ਲਈ ਜਿਸ ਤੋਂ ਧ੍ਰੋਤੀ ਮੰਗੀ ਉਹਦੀ ਪ੍ਰੋਫਾਈਲ ਕੀ ਹੈ ਜੀ ਉਹ ਜਿਹੜੇ ਨਾਮ ਪੈ ਮੰਗੀ ਨੇ ਇਹ ਦਰਸ਼ਨ ਨਾਮ ਦਾ ਵਿਅਕਤੀ ਹੈ ਜੀ ਇਹ ਬੇਸਿਕਲੀ ਟੈਂਟਲ ਵਿਲੇਜ ਦਾ ਰਹਿਣ ਵਾਲਾ ਹੈ ਇਹ ਅੱਜਕੱਲ ਇਹ ਪੰਜਾਬ ਜਿਹੜੀ ਵਰਕਰਸ ਯੂਨੀਅਨ ਉਹਦਾ ਲਾਦਾ ਨਿਕ ਬਣੀ ਹੋਈ ਉਹਦਾ ਪ੍ਰੈਜ਼ੀਡੈਂਟ ਹੈ ਸੋ ਕੀ ਕੁਝ ਲੀਕਪਨ ਹੋ ਜਾਂਦੀ ਹੈ ਹਾਲੇ ਤੱਕ ਇਹਨਾਂ ਦੇ ਨੂੰ ਅਰੈਸਟ ਕੀਤਾ ਗਿਆ ਅਸੀਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰ ਰਹੇ ਹਾਂ ਜਿਹੜੇ ਮੋਬਾਈਲ ਫੋਨ ਪਰ ਇਹਨਾਂ ਨੇ ਯੂਜ਼ ਕੀਤੇ ਸੀ ਜਾਂ ਕੋਈ ਇਹਨਾਂ ਤੇ ਲਿੰਕ ਜਿਹੜੇ ਗੈਂਗਸਟਰ ਦਾ ਨਾਮ ਲੈ ਰਹੇ ਸੀ ਉਹ ਅਸੀਂ ਉਸ ਵੰਦੀ ਇੰਟਰਵੈਸ਼ਨ ਕਰ ਰਹੇ ਹਾਂ ਤੇ ਜਿਹੜੇ ਇਨਵੈਸਟੀਗੇਸ਼ਨ ਚੁਕਸ਼ਾਇਆ ਦਾ ਬਰਾਮਦ ਕੀਤਾ ਹੈ ਕੋਈ ਜੇਲ ਵਗੈਰਾ ਦਾ ਵੀ ਲਿਕ ਨਹੀਂ ਪਰ ਨਾਟ ਏਟ ਪਰ ਰੀਜ਼ਨ ਕੀ ਆਇਆ ਸਾਹਮਣੇ ਜੀ ਕਿ ਬੰਦਾ ਮੇਰੇ ਜੀ ਇਹ ਤਾਂ ਹੁਣ ਡਿਪੈਂਡ ਕਰਦਾ ਜੀ ਔਪਰਚੂਨਰ ਲਿਆ ਜੀ ਮੈਂ ਕਿਹਾ ਜੀ ਉਹ ਤੁਹਾਨੂੰ ਪਾਸਾ ਦੀ ਮਿੰਨਤ ਪ੍ਰਧਾਨ ਜੀ ਠੀਕ ਹੈ ਐਸਪੀ ਸਾਹਿਬ ਰੀਜ਼ਨ ਕੀ ਸਾਹਮਣੇ ਆਇਆ ਕੋਈ ਇਹਨਾਂ ਦੇ ਕਰਜ਼ਾ ਸੀ ਜਾਂ ਕੀ ਰੀਜ਼ਨ ਸੀ ਆ ਇਹਨਾਂ ਨੇ ਕਿਸ ਟਿਕਾ ਤੇ 신고 ਕੀਤਾ ਜਾ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਬੰਦੇ ਆਪਸ ਚ ਦੋਸਤ ਸੀ ਆ अपराधीक ਜਿਹੜੀਆਂ ਨਿਊਜ਼ਸ ਨੇ ਜਾਂ ਅਪਰਾਧਿਕ ਗਤੀ ਜਿਹੜੇ ਗੈਂਗਸਟਰ ਨੇ ਉਹਨਾਂ ਦੀਆਂ ਗਤੀਵਿਧੀਆਂ ਐਕਸਟ੍ਰੈਕਸ਼ਨ ਕਾਲਾਂ ਦੀਆਂ ਨਿਊਜ਼ਸ ਵਗੈਰਾ ਉਹਨਾਂ ਤੋਂ ਪ੍ਰਭਾਵਿਤ ਹੋਏ ਇਹਨਾਂ ਨੇ ਪਲਾਨ ਕੀਤਾ ਕਿ ਅਸੀਂ ਵੀ ਕੋਈ ਗਲਤ ਜਿਹੜਾ ਰਸਤਾ ਜਾਂ ਨਾਲਜ ਬਸ ਆ ਕੇ ਇਹਨਾਂ ਨੇ ਗਲਤ ਰਸਤਾ ਅਖਤਿਆਰ ਕੀਤਾ ਤੇ ਉਸੇ ਚੱਲਦੇ ਇਹਨਾਂ ਨੇ ਇੱਕ ਈਜ਼ੀ ਟਾਰਗੇਟ ਯੂਜ਼ ਕਰ ਲਿਆ ਕਿ ਇਹ ਬੰਦਾ ਹੈਗਾ ਜਿਹਦੇ ਤੋਂ ਸਾਨੂੰ ਅਸੀਂ ਡਰਾ ਕੇ ਪੈਸੇ ਲੈ ਸਕਦੇ ਹਾਂ ਰਿਸ਼ਤੇਦਾਰ ਸੀ ਜਾਣਦੇ ਸੀ ਸੋ ਉਸ ਵਜ੍ਹਾ ਕਰਕੇ ਇਹਨਾਂ ਨੇ ਪਲਾਨ ਕੀਤਾ ਇਹ ਜਿਹੜੀ ਕਾਲਿੰਗਸ ਨੇ ਜਿਹਨੀਆਂ WhatsApp ਕਾਲਿੰਗਸ ਜਿਹੜੀਆਂ ਆਈਆਂ ਇਹਨਾਂ ਦੇ ਇਹ ਕੁਝ WhatsApp ਕਾਲਸ ਨੇ ਤਾਂ ਕੁਝ ਨੋਰਮਲ ਕਾਲਸ ਵੀ ਹੋਈਆਂ ਤਾਂ ਅਲੱਗ-ਅਲੱਗ ਨੰਬਰਸ ਤੋਂ ਇਹਨਾਂ ਨੇ ਬੇਸਿਕਲੀ ਇਥੇ ਡਰਾਈ ਕਿਸ ਸਰ ਇਸ ਪੈਕੇਟ ਬ੍ਰੈਂਡ ਸੀ ਕਿ ਕਿੰਨੇ ਕੁ ਪੜੇ ਲਿਖੇ ਸੀ ਕੀ ਉਮਰ ਸੀ ਤਾਂ ਅਰਾਊਂਡ 30 ਦੇ ਕਰੀਬ ਹੈ ਜੈਨਾਂ ਦੀ ਜਿਆਦਾ ਪੜੇ ਲਿਖੇ ਨਹੀਂ ਐ ਜੋ ਸੰਪੀਤ ਦਾ ਪਲੰਬਰ ਦਾ ਕੰਮ ਕਰਦਾ ਉਹਨਾ ਅਰਾਊਂਡ 29 ਸਾਲ ਦਾ ਇਹ ਜਿਹੜਾ 10 ਪੜਿਆ ਹੋਇਆ ਜੋ ਰੋਹਿਤ ਹੈ ਉਹ ਪਲੱਸ 2 ਪਾਸ ਹੈ ਤੇ ਉਹ ਮਾਰਕੀਟਿੰਗ ਦਾ ਕੰਮ ਕਰਦਾ ਕਿਸੇ ਕੰਪਨੀ ਦੇ ਵਿੱਚ ਉਹਦੇ ਕਰਕੇ ਇਹ ਇਹਨਾਂ ਦਾ ਆਪਸ ਚ ਲੈਣ ਦੇਨ ਸੀਗਾ ਹੁਣ ਕੌਣਾ ਜਾਣਾ ਸੀਗਾ ਅਸੀਂ ਲਈ ਜੋ ਸੰਪਰੀਟ ਹੋਰ ਮਦਦ ਕਰਦਾ ਰਹਿਣ ਵਾਲਾ ਹੈ ਰੋਹਿਤ ਲੈਹਰੇ ਦਾ ਰਹਿਣ ਵਾਲਾ ਹੈ ਤਾਂ ਪਰ ਆਪਸੇ ਬਿਲਦੇ ਜੁਹੁੰਦੇ ਸੀਗੇ ਦੋਸਤ ਸੀਗੇ ਨਾਲ ਕਰਕੇ ਇਹਨਾਂ ਨੇ ਇਕੱਠੇ ਇਹ ਵਾਦ ਹ। ਇਹ ਦੋ ਹੀ ਸੀਗੇ ਉਸ ਤੋਂ ਪਿੱਛੇ ਹੋਰ ਵੀ ਕੋਈ ਹਾਲੇ ਤੱਕ ਦੋਵਾਂ ਦਾ ਰੋਲ ਹੀ ਸਾਹਮਣੇ ਆਇਆ ਪੀਜਾ ਜਿਹੜਾ ਇਹਨਾਂ ਨੇ ਨਾਮ ਲਿਆ ਸੀ ਕਿਸੇ ਗੈਂਗਸਟਰ ਦਾ ਉਹਦੇ ਸਮਾਂ ਚ ਹੱਲੇ ਤੱਕ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ ਸਾਹਮਣੇ ਆਇਆ ਬਟ ਅਸੀਂ ਚੈੱਕ ਕਰਾਂਗੇ ਕਿ ਉਹ ਉਹਦੇ ਨਾਲ ਇਹਨਾਂ ਦਾ ਕੋਈ ਲਿੰਕ ਸੀਗਾ ਜਾਂ ਜਿਸ ਤੋਂ ਉਹਦਾ ਨਾਮ ਯੂਜ਼ ਕਰਕੇ ਇਹ ਪਲਾਨ ਬਣਾਇਆ ਸੀ ਠੀਕ ਥੈਂਕ ਯੂ ਸਿਕਰ